ਅੱਜ ਦਾ ਜਿਹੜਾ ਸਾਡਾ ਸੀਗਾ ਜੀ, ਇੱਕ ਤਾਂ ਨਵੇਂ ਸਾਲ ਦੇ ਵਿੱਚ ਮੇਰੀ ਪਹਿਲੀ ਮੀਟਿੰਗ ਹੈ ਪਟਿਆਲੇ 'ਚ। ਅ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਮੈਂ ਲਗਾਤਾਰ ਮੀਟਿੰਗਾਂ ਕਰਦਾ, ਅੱਜ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਹੈ ਮੈਂ, ਤੇ ਉਹਨਾਂ ਨੂੰ ਕਿਹਾ ਵੀ ਨਵੇਂ ਸਾਲ ਦੇ ਵਿੱਚ ਆਪਾਂ ਇੱਕ ਨਵਾਂ ਵਰਕ ਕਲਚਰ, ਜਿਹਦੇ ਵਿੱਚ ਦੋ ਚੀਜ਼ਾਂ ਦੇ ਉੱਤੇ ਅਸੀਂ ਸਟ੍ਰੈਸ ਕੀਤਾ ਹੈਗਾ ਕਿ ਇੱਕ ਤਾਂ ਜਦੋਂ ਤੁਸੀਂ ਕੋਈ ਵੀ ਅ, ਵਾਅਦਾ ਕਰਦੇ ਹੋ ਕਿ ਅਸੀਂ ਇਹ ਕੰਮ ਕਰਾਂਗੇ, ਸਪੋਜ਼ ਆਪਾਂ ਸੜਕਾਂ ਠੀਕ ਕਰਨੀਆਂ, ਸ਼ਹਿਰ ਵਿੱਚ ਸਫਾਈ ਕਰਨੀ ਆ, ਟ੍ਰੈਫਿਕ ਮੈਨੇਜਮੈਂਟ ਠੀਕ ਕਰਨੀ ਆ, ਉਹਦੇ 'ਚ ਅਸੀਂ ਸਾਰੇ ਪ੍ਰੋਗਰਾਮ ਦੇ ਹੁਣ ਨੋਡਲ ਅਫਸਰ ਲਗਾਏ ਆ। ਟਾਈਮ ਬਾਉਂਡ ਐਕਸ਼ਨ ਹੋਏਗਾ, ਆਊਟਕਮ ਬੇਸਡ ਹੋਏਗਾ ਵੀ ਅਸੀਂ ਅ, ਇੱਕ ਹਫ਼ਤੇ ਦੇ ਵਿੱਚ ਪ੍ਰਪੋਜ਼ਲ ਦੇਵਾਂਗੇ, ਉਸ ਤੋਂ ਬਾਅਦ ਬਜਟ ਸਾਰਾ ਕੁਝ ਕਰਕੇ ਫਾਈਨਲ ਕਰਕੇ ਉਹਦੀ ਜਿਹੜੀ ਇੰਪਲੀਮੈਂਟੇਸ਼ਨ ਹੋਏਗੀ ਤੇ ਤਿੰਨ ਮਹੀਨੇ ਦੇ ਵਿੱਚ ਰਿਜ਼ਲਟਸ ਦੇਵਾਂਗੇ। ਇਸ ਤਰ੍ਹਾਂ ਆਪਣੀਆਂ ਟਾਈਮਲਾਈਨ ਅਫਸਰ ਦੇਣਗੇ, ਉਹਦੀ ਮੋਨੀਟਰਿੰਗ ਜਿਹੜੇ ਹੈਗੇ ਉਹ Deputy Commissioner, Commissioner Municipal Corporation, Civil Surgeon, ਜਿਹੜੇ ਡਿਸਟ੍ਰਿਕਟ ਲੈਵਲ ਦੇ ਅਫੀਸ਼ੀਅਲਸ ਆ, ਔਰ ਸਾਡੇ ਨਾਲ ਚੇਅਰਪਰਸਨ ਹੈ ਜੀ ਰੀਨਾ ਗੁਪਤਾ ਜੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ। ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਟ੍ਰੈਫਿਕ ਮੈਨੇਜਮੈਂਟ ਦੇ ਉੱਤੇ। ਸੋ ਐਸਪੀ ਟ੍ਰੈਫਿਕ ਜਿਹੜੇ ਆ ਉਹ ਉਹਦੇ ਨੋਡਲ ਅਫਸਰ ਹੈ। ਸ਼ਹਿਰ ਦੇ ਵਿੱਚ ਸਾਰੀ ਟ੍ਰੈਫਿਕ ਨੂੰ ਚੁਸਤ ਦਰੁਸਤ ਕਰਨਾ, ਬਾਜ਼ਾਰਾਂ ਦੇ ਵਿੱਚ ਜਿਹੜੇ ਬਹੁਤ ਸਾਰੇ, ਜਿਸ ਤਰ੍ਹਾਂ ਤੁਹਾਡੇ ਜੇ ਆਪਾਂ ਭਾਦਸੋਂ ਰੋਡ ਦੀ ਗੱਲ ਕਰੀਏ, ਟਿਵਾਣਾ ਚੌਕ ਦੇ, ਨਵੇਂ ਬੱਸ ਸਟੈਂਡ ਦੇ, ਅ, ਇਸ ਤਰ੍ਹਾਂ ਬਹੁਤ ਸਾਰੇ ਟ੍ਰੈਫਿਕ ਬੋਟਲਨੈਕਸ ਹੈਗੇ ਆ, ਉਹਨਾਂ ਨੂੰ ਸਾਰਿਆਂ ਦਾ ਕੀ ਪੱਕਾ ਹੱਲ ਹੈ, ਸ਼ਾਰਟ ਟਰਮ ਮੈਯਰਸ ਕੀ ਆ, ਮਿਡ ਟਰਮਸ ਕੀ ਆ ਤੇ ਲੌਂਗ ਟਰਮ ਕੀ ਆ। ਇਸੇ ਤਰ੍ਹਾਂ ਜਿਹੜਾ ਬੜੀ ਨਦੀ ਦਾ ਪ੍ਰੋਜੈਕਟ ਹੈ, ਛੋਟੀ ਨਦੀ ਦੇ ਨਾਲ ਉਹਦੀ ਇੰਟੈਗ੍ਰੇਸ਼ਨ ਹੋ ਗਈ ਹੈ, ਸਾਰੀਆਂ ਹਰਡਲਸ ਕਲੀਅਰ ਕਰਵਾ ਦਿੱਤੀਆਂ ਹੈਗੀਆਂ। ਇਹ ਪਿਛਲੇ ਡੇਢ ਦੋ, ਮੈਨੂੰ ਕਾਫੀ ਦੋ ਢਾਈ ਸਾਲ ਲੱਗਿਆ ਇਹਨੂੰ ਕਰਾਉਣ ਲਈ। ਸੈਂਟਰ ਤੋਂ ਪਰਮਿਸ਼ਨ ਆਣੀ ਸੀ, ਉਹਨਾਂ ਨੂੰ ਉਹਦੇ ਲੈਂਡ ਦੇਣੀ ਸੀ ਇਨ ਲਿਊ ਆਫ that, ਉਹ ਲੁਧਿਆਣੇ 'ਚ ਦਵਾਈ ਹੈ। ਤੇ ਉਹਦੀ ਸਾਰੀ ਪਲੈਨਿੰਗ ਕਰਕੇ ਕਿ ਜਿੰਨਾ ਪਟਿਆਲੇ 'ਚ ਦੌਲਤਪੁਰ ਤੋਂ ਪਾਣੀ ਐਂਟਰ ਕਰਦਾ, ਜਿੰਨਾ ਰਾਜਪੁਰਾ ਰੋਡ ਤੇ ਆ, ਜਿੰਨਾ ਡਕਾਲਾ ਰੋਡ ਤੇ ਆ, ਉਹਦੀ ਕੈਲਕੂਲੇਸ਼ਨ ਜੋ ਤੇਈ ਦਾ ਤੇਈ ਨੂੰ ਸਟੈਂਡਰਡ ਮੰਨ ਕੇ ਉਸ ਤੋਂ ਦਸ ਪੰਦਰਾਂ ਪਰਸੈਂਟ ਪੱਚੀ ਪਰਸੈਂਟ ਜ਼ਿਆਦਾ ਕਪੈਸਿਟੀ, ਤਾਂ ਕਿ ਪਾਣੀ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣੇ ਚਾਹੀਦੇ। ਉਹਦੇ ਇੱਕ ਪਾਸੇ ਸੜਕ ਬਣੇਗੀ ਜਿਹਦੇ ਵਿੱਚ ਤਿੰਨ ਲੇਨ ਇੱਕ ਆਲਟਰਨੇਟ ਰੂਟ ਬਣੇਗਾ ਤੇ ਦੂਜੇ ਪਾਸੇ ਉਹਦੇ park, walking tracks, cycling tracks, ਇੱਕ ਰੀਕ੍ਰੀਏਸ਼ਨਲ ਸਪੌਟਸ, ਜਿੱਥੇ ਜਿੱਥੇ ਸਪੇਸ ਅਵੇਲੇਬਲ ਹੈ, ਜਿੱਥੇ ਉਹਨਾਂ ਦਾ ਜੰਕਸ਼ਨ ਹੁੰਦਾ, ਉੱਥੇ ਬਹੁਤ ਵਧੀਆ ਦੋਨੋਂ ਪਾਸੇ ਵਾਟਰ ਬਾਡੀ ਹੋਏਗੀ ਔਰ ਸੈਂਟਰ ਦੇ ਵਿੱਚ ਆਈਲੈਂਡ ਦੇ ਉੱਤੇ ਬਹੁਤ ਵਧੀਆ ਪਾਰਕ ਹੋਏਗਾ, ਰੀਕ੍ਰੀਏਸ਼ਨਲ ਸਪੌਟ ਹੋਏਗਾ। ਸੋ ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ, ਸਾਫ਼ ਬਣਾਉਣ ਵਾਸਤੇ, ਇਸੇ ਤਰ੍ਹਾਂ ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਆ, ਉਹਦਾ ਬੜੀ ਦੇਰ ਤੋਂ ਪ੍ਰੋਜੈਕਟ ਚੱਲਦਾ ਪਿਆ, ਡੇਅਰੀਜ਼ ਨੂੰ ਸ਼ਿਫਟ ਕਰਨਾ। ਔਰ ਮੈਂ ਬੇਨਤੀ ਕਰਦਾ ਸਾਰੇ ਡੇਅਰੀ ਵਾਲਿਆਂ ਨੂੰ ਵੀ ਤੁਹਾਨੂੰ ਬਹੁਤ ਸਹੂਲਤਾਂ ਦੇਵਾਂਗੇ ਅਸੀਂ, ਉੱਥੇ ਵਟਰਨਰੀ ਸਹੂਲਤਾਂ ਵੀ ਹੋਣਗੀਆਂ, ਮਿ- ਜਿਹੜੇ ਮਿਲਕ ਬਾਰ ਵਾਲੇ, ਜਿਹੜੇ ਤੁਹਾਡੇ ਮਿਲਕ ਪਲਾਂਟ ਵਾਲੇ ਆ, ਉਹ ਵੀ ਦੇਣਗੇ, ਚਾਰਾ ਵੀ ਉੱਥੇ ਆਏਗਾ, ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਦੇਵਾਂਗੇ, ਬਿਜਲੀ ਦੀਆਂ ਹੋਰ ਰਿਆਇਤਾਂ ਦੇਵਾਂਗੇ, ਮਿਲਕ ਦਾ ਰੇਟ ਵੀ ਬੈਟਰ ਦੇਵਾਂਗੇ। ਸਾਰਿਆਂ ਨੂੰ ਬੇਨਤੀ ਹੈ ਜੀ, ਸ਼ਹਿਰ ਦੇ ਵਿੱਚ ਡੇਅਰੀਆਂ ਨਹੀਂ ਹੁਣ ਰਹਿਣ ਦਿੱਤੀਆਂ ਜਾਣਗੀਆਂ, ਕਿਉਂਕਿ ਉਹਦੇ ਨਾਲ ਸਾਡਾ ਸੀਵਰੇਜ ਚੋਕ ਹੋ ਜਾਂਦਾ। ਸੋ ਅ, ਮੈਂ ਸਾਰੇ ਜਿੰਨੇ ਵੀ ਸ਼ਹਿਰ ਦੇ ਲੋਕ ਆ ਉਹਨਾਂ ਨੂੰ ਯਕੀਨ ਦਿਵਾਉਨਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅ, ਜਿਸ ਤਰ੍ਹਾਂ ਕੰਮ ਕਰ ਰਹੇ ਆ, ਰੰਗਲਾ ਪੰਜਾਬ ਦਾ ਉਹਨਾਂ ਦਾ ਮਿਸ਼ਨ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਜੋ ਉਹਨਾਂ ਦੀ ਸੋਚ ਹੈ ਕਿ ਲੋਕਾਂ ਨੂੰ ਸਿਵਿਕ ਕਮਿਊਨਿਟੀਜ਼ ਬਹੁਤ ਵਧੀਆ ਦੇਣੀਆਂ, ਸਿਹਤ ਸਹੂਲਤਾਂ। ਇਹਦੇ ਨਾਲ ਨਾਲ ਸਾਡੇ ਜਿਹੜੇ ਦੋ ਮੇਰੇ ਸਿਹਤ ਮਹਿਕਮੇ ਨਾਲ ਸੰਬੰਧਿਤ ਹੈ, ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ, ਵੀ ਹਰ ਇੱਕ ਬੰਦੇ ਦੀ ਜੇਬ 'ਚ ਅਸੀਂ ਦਸ ਕਰੋੜ ਦਾ ਜਿਹੜਾ ਹੈਗਾ ਉਹ ਅ, ਕਾਰਡ ਪਾ ਕੇ ਜਿਹੜਾ ਇੰਸ਼ੋਰੈਂਸ ਦਾ ਹੋਏਗਾ, ਕਿਸੇ ਨੂੰ ਵੀ ਸ- ਆਪਣੀ ਸਿਹਤ ਵਿੱਚ ਮਜਬੂਰੀ 'ਚ ਕੋਈ ਪੈਸੇ ਖਰਚ ਕੇ ਕਰਜ਼ਾਈ ਨਹੀਂ ਹੋਣਾ ਪਏਗਾ। ਇਹ ਪ੍ਰੋਜੈਕਟ ਵੀ ਬ- ਮੈਨੂੰ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ ਪੰਦਰਾਂ ਤਰੀਕ ਨੂੰ।